ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਢਾਲੀਵਾਲ ਉਹਨਾਂ ਨੂੰ ਇੱਕ ਬੇਹਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੇ ਉਹਨਾਂ ਨੂੰ ਪੰਜਾਬ ਦਾ ਮੁੱਖ ਬੁਲਾਰਾ ਬਣਾਇਆ ਗਿਆ ਹੈ ਆਮ ਆਦਮੀ ਪਾਰਟੀ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਪੰਜਾਬ ਦਾ ਨਵਾਂ ਮੁੱਖ ਬੁਲਾਰਾ ਨਿਯੁਕਤ ਕੀਤੇ ਗਏ ਨੇ ਇਹ ਵੱਡੀ ਜ਼ਿੰਮੇਵਾਰੀ ਸੰਭਾਲਣ ਤੋਂ ਬਾਅਦ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਮਥਾ ਟੇਕਨ ਪਹੁੰਚੇ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਢਾਲੀਵਾਲ ਨੇ ਕਿਹਾ ਕਿ ਜਿਹੜਾ ਭਾਰ ਪਾਰਟੀ ਵੱਲੋਂ ਉਹਨਾਂ ਦੇ ਮੱਥੇ ਰੱਖਿਆ ਗਿਆ ਹੈ ਉਸ ਨੂੰ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਪੂਰੀ ਇਮਾਨਦਾਰੀ ਤੇ ਮਿਹਨਤ ਨਾਲ ਨਿਭਾਉਣਗੇ ਉਹਨਾਂ ਨੇ ਕਿਹਾ ਕਿ ਪਾਰਟੀ ਦੀਆਂ ਜਨਹਿਤ ਨੀਤੀਆਂ ਅਤੇ ਲੋਕਪੱਖੀ ਪ੍ਰੋਗਰਾਮਾਂ ਨੂੰ ਸਹੀ ਢੰਗ ਨਾਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਉਹਨਾਂ ਦੀ ਸਭ ਤੋਂ ਵੱਡੀ ਡਿਊਟੀ ਹੋਵੇਗੀ ਇਸ ਸਿਰਫ ਇੱਕੇ ਅਹੁਦਾ ਨਹੀਂ ਪੂਰੇ ਚੈਲੰਜ ਹੈ ਔਰ 2027 ਦੇ ਚੋੜੀ ਸਾਲ ਨੇੜੇ ਹਨ ਅਤੇ ਹਰ ਮੋਰਚੇ ਤੇ ਪਾਰਟੀ ਦਾ ਸਟੈਂਡ ਲੋਕਾਂ ਤੱਕ ਪਹੁੰਚਾਣਾ ਹੋਰ ਵੀ ਮਹੱਤਵਪੂਰਨ ਹੋ ਜਾਵੇਗਾ ਤਰਨ ਤਰਨ ਵਿੱਚ ਹੋਈ ਜ਼ਿਮਣੀ ਚੋਣ ਵਿੱਚ ਆਪ ਦੀ ਵੱਡੀ ਚਿਤ ਤੇ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਨਤੀਜੇ ਸਪਸ਼ਟ ਤੌਰ ਤੇ ਦੱਸਦੇ ਹਨ ਕਿ ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤੀ ਹੈ ਤਾਂ ਇਸ ਦੇ ਚਲਦੇ ਦੱਸ ਜੀਏ ਕਿ ਹੁਣ ਇਹ ਚਿਤ ਸਿਰਫ ਪਾਰਟੀ ਦੇ ਕੰਮ ਦੀ ਮੋਹਰ ਨਹੀਂ ਸਗੋ ਇਹ ਵੀ ਸਾਬਤ ਕਰਦੀ ਹੈ ਕਿ ਮਾਝੇ ਦੇ ਲੋਕਾਂ ਨੇ ਧਰਮੀ ਅਤੇ ਜਾਤਪਾਤੀ ਸਿਆਸਤ ਨੂੰ ਰੱਦ ਕਰ ਦਿੱਤਾ ਤੇ ਉਹਨਾਂ ਕਾਲੀ ਦਲ ਤੇ ਘੇਰਾਬੰਦੀ ਕਰਦੇ ਕਿ ਕਿ ਗੈਂਗਸਟਰਾਂ ਦਾ ਨਸ਼ਾ ਮਾਫੀਆ ਦੀਆਂ ਜੜਾਂ ਕਾਲੀ ਰਾਜ ਦੌਰਾਨ ਹੀ ਪਈਆਂ ਸਨ ਤੇ ਇਸੇ ਚੱਲਦੇ ਉਹਨਾਂ ਨੇ ਸੱਚ ਕਰਨ ਸ਼੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਤੇ ਉਹਨਾਂ ਦੇ ਵੱਲੋਂ ਵੀ ਕੋਈ ਕੋ ਜੁਬਿਆਨ ਦਿੱਤੇ ਨੇ ਉਹ ਤੁਸੀਂ ਸੁਣ ਸਕਦੇ ਹੋ ਕਿਵੇਂ ਦੇਖਦੇ ਆਂ ਉਹ ਯਾਰ ਕੀ ਕਰਤਾ ਨੇ ਜਿਹੜੀ ਆਪਾਂ ਨੂੰ ਜ਼ਿੰਮੇਵਾਰੀ ਮਿਲੀ ਆ ਵੱਡੀ ਜ਼ਿੰਮੇਵਾਰੀ ਆ ਉਸ ਜ਼ਿੰਮੇਵਾਰੀ ਲਈ ਬਈ ਰਾਮਦਾਸ ਜੀ ਦੇ ਚਰਨਾ ਚਾਏ ਆਂ ਅਰਦਾਸ ਕੰਦ ਵੀ ਆਏ ਆਂ ਉਹ ਰਸ਼ੀਦ ਬਾਦ ਲੈਣ ਆਏ ਆ ਕਿ ਮਾਦਾ ਸੱਚੇ ਬਾਦਸ਼ਾਹ ਕਿਦ ਪਾ ਕਰੇ ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹਨੂੰ ਵਧੀਆ ਢੰਗ ਨਾਲ ਜਿਹੜਾ ਨਿਭਾਈਏ ਪਾਰਟੀ ਦੇ ਆ ਜਿਹੜੀਆਂ ਪਾਲਿਸੀਜ਼ ਨੇ ਪਾਰਟੀ ਦੇ ਜਿਹੜੇ ਲੋਕੱਖੀ ਪ੍ਰੋਗਰਾਮ ਦੇ ਉਹਨਾਂ ਨੂੰ ਸਹੀ ਢੰਗ ਨਾਲ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਮੀਡੀਏ ਦੇ ਸਾਈਂ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਉਹ ਇੱਕ ਐਮ ਜ਼ਿੰਮੇਵਾਰੀ ਆ ਉਹ ਮੈਨੂੰ ਅ ਲੱਗਦਾ ਕਿ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ ਅਸੀਂ ਉਸ ਜ਼ਿੰਮੇਵਾਰੀ ਨੂੰ ਵਧੀਆ ਢੰਗ ਨਾਲ ਨਿਭਾਵਾਂ ਸਰਬਾਤ ਸਭ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਜਿਹੜਾ ਆਪ ਦਾ ਪੰਜਾਬ ਦਾ ਮੁਖ ਬਲਾਰਾ ਹੋਣਾ ਜਿੱਥੇ ਵੀ ਇਲੈਕਸ਼ਨ ਹੋਣ ਜਾਂ ਹਰ ਥਾਂ ਤੇ ਜਾ ਕੇ ਜਿਹੜਾ ਪਾਰਟੀ ਦਾ ਨੁਮਾਇੰਦਗੀ ਇੱਕ ਤਰ੍ਹਾਂ ਦੇ ਨਾਲ ਕਰਨੀ ਹੁੰਦੀ ਹੈ ਤੇ ਕਿੰਨਾ ਕਿੰਨਾ ਚੈਲੰਜ ਸਮਝਦੇ ਹੋ ਕੈਬਨਟ ਮੰਤਰੀ ਦੇ ਨਾਲ ਉਸ ਨਹੀਂ ਜਦੋਂ ਵੀ ਪਾਰਟੀ ਕੋਈ ਕੰਮ ਦਿੰਦੀ ਮੈਂ ਹਮੇਸ਼ਾ ਹੀ ਸਮਝਦਾ ਨਾ ਕਿ ਇੱਕ ਵੱਡਾ ਚੈਲੰਜ ਹੈ ਹੁਣ ਤੱਕ ਪਾਰਟੀ ਨੇ ਜਿੰਨੇ ਕੰਮ ਦਿੱਤੇ ਜਿੰਨੀਆਂ ਜ਼ਿੰਮੇਵਾਰੀਆਂ ਦਿੱਤੀਆਂ ਉਹ ਬੜੀ ਮਤਲਬ ਆਪਾਂ ਅੱਛੇ ਢੰਗ ਦੇ ਨਾਲ ਜਿਹੜੀਆਂ ਦਵਾਈਆਂ ਇਹ ਜੁੰਮਿਆਦੀ ਨੂੰ ਵੀ ਵਧੀਆ ਢੰਗ ਨਾਲ ਆਪਾਂ ਨਭਾਵਾਂਗੇ ਕਿਉਂਕਿ 27 ਅੱਗੇ ਆ ਗਈ ਇਲੈਕਸ਼ਨ ਆ ਗਈ ਅਗਲਾ ਜਿਹੜਾ ਸਾਲ ਹੈ 26 ਦਾ ਉਹ ਮਤਲਬ ਜਿਹੜਾ ਚੋਣ ਖਾੜੇ ਜਿਹੜੇ ਪੱਖ ਜਾਣਗੇ ਪੰਜਾਬ 'ਚ ਇਸ ਕਰਕੇ ਉਹਦੇ 'ਚ ਹੋਰ ਵੀ ਜੁੰਮਿਆਦੀ ਬਣ ਜੂਗੀ ਕਿ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਜਿਹੜੀਆਂ ਵਿਕਾਸਪੱਖੀ ਨੀਤੀਆਂ ਉਹਨਾਂ ਨੂੰ ਘਰ-ਘਰ ਪਹੁੰਚਾਉਣਾ ਜਿਹੜਾ ਉਹ ਸਾਡੀ ਇੱਕ ਵੱਡੀ ਜ਼ਿੰਮੇਵਾਰੀ ਹੋਊਗੀ ਉਹ ਕਹਾਂਗੇ ਆਪਾਂ ਬਹੁਤ ਕਿਉਂਕਿ ਪਾਰਟੀ ਨੇ ਕੰਮ ਇੰਨੇ ਵਧੀਆ ਕੀਤੇ ਆ ਕਿ ਉਹਨੂੰ ਲੋਕਾਂ ਤੱਕ ਖੜਨਾ ਇੰਨਾ ਕੋਈ ਬਹੁਤ ਵੱਡਾ ਔਖਾ ਨਹੀਂਗਾ ਲੋਕਾਂ ਤੱਕ ਪਹੁੰਚਾਉਣਾ ਹੀ ਇੱਕ ਕੰਮ ਹੈ ਕਿ ਆਪਾਂ ਮਤਲਬ ਅੱਗੇ ਤੱਕ ਜਿਹੜਾ ਉਹਨੂੰ ਲੋਕਾਂ ਤੱਕ ਲੈ ਜਾਈਏ ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਨੂੰ ਭਾਰਤੀਆਂ ਨੂੰ ਆਪਣੀ ਸਰਕਾਰ ਦੀਆਂ ਤੇ ਆਪਣੀ ਪਾਰਟੀ ਦੀਆਂ ਨੀਤੀਆਂ ਦੇ ਬਾਰੇ ਚ ਜਣਾ ਨੂੰ ਕਰਾਈਆ। ਸਰਦਾਰ ਸਾਹਿਬ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਆ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਜੜੀ ਆ ਉੱਥੇ ਦਰਜ ਕੀਤੀ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜੜੀ ਹੋਈ ਆ ਹੁਣੇ ਪ੍ਰਸ਼ਾਦ ਵੀ ਕਰਾਵਾਂਗੇ। ਜੀ। ਉਹਦੇ ਦੋ ਪੱਖ ਨੇ ਜਿਹੜੇ ਤੁਹਾਨੂੰ মিডিਏ ਨੂੰ ਸੁਣਨੇ ਚਾਹੀਦੇ। ਜੀ। ਇੱਕ ਉਹਦਾ ਪੱਖ ਇਹ ਆ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਵਿਕਾਸ ਮੁਖੀ ਜਿਹੜੀਆਂ ਨੀਤੀਆਂ ਸੀਗੀਆਂ ਜੇ ਰੋਂਦਾਂ ਦੇ ਕਰੀਬ ਪੌਣੇ 4 ਸਾਲ ਵਕਾਸਲੀ ਜਿਹੜੇ ਕੰਮ ਕੀਤੇ ਸੀਗੇ ਦਰਦਾਰ ਦੇ ਲੋਕਾਂ ਨੇ ਮਝੈਲਾ ਨੇ ਉਸ ਕੰਮਾਂ ਦੇ ਉੱਤੇ ਮੋਹਰ ਲਾਈ ਕਿ ਵਕਾਇ ਹੀ ਸਰਕਾਰ ਨੇ ਇੱਕ ਜਿਹੜੇ ਵਧੀਆ ਕੰਮ ਕੀਤੇ ਜਿਹੜਾ ਉਹਦਾ ਦੂਜਾ ਪੱਖ ਹੈ ਜਿਹੜੀ ਗੱਲ ਅਸੀਂ ਪਿਛਲੇ 7-8 ਸਾਲਾਂ ਤੋਂ ਕਹਿ ਰਹੇ ਹਾਂ ਜਿਹੜੀ ਗੱਲ ਸਾਦਾ ਪੰਜਾਬ ਕਹਿਦਾ ਜੇ ਜਿਹੜਾ ਪੰਜਾਬ ਚ ਗੈਂਗਸਟਰ ਤੇ ਪੰਜਾਬ ਚ ਜਿਹੜੇ ਨਸ਼ੇ ਆਏ ਉਹ ਕਾਲੀ ਦਲ ਦੇ ਆਵਾਜ਼ ਦੇ ਵਿੱਚ ਆਏ ਔਰ ਇਸ ਚੋਣ ਨੇ ਸਾਬਤ ਕਰਤਾ ਕਿ ਵਾਕਿਆ ਹੀ ਕਾਲੀ ਦਲ ਨੇ ਮਤਲਬ ਜਿਹੜੇ ਗੈਂਗਸਟਰ ਲੈ ਕੇ ਆਏ ਸੀਗੇ ਜਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਕਾਲੀ ਦਲ ਵੱਲੋਂ ਉਹ ਕੈਂਡੀਡੇਟ ਕੌਣ ਆ ਕੌਣ ਨਹੀਂ ਇਹ ਤੇ ਦੱਸਣ ਦੀ ਲੋੜ ਨਹੀਂ ਪੰਜਾਬ ਦੇ ਮਾਜੇ ਦੇ ਬੱਚੇ-ਬੱਚੇ ਨੂੰ ਪਤਾ ਸੋ ਇਹ ਗੱਲ ਸਪਸ਼ਟ ਹੋ ਗਈ ਕਿ ਕਾਲੀ ਦਲ ਨੇ ਹੀ ਪੰਜਾਬ ਦੇ ਵਿੱਚ ਨਸ਼ਾ ਮਾਫੀਆ ਲੈ ਕੇ ਕੱਲੀ ਦਲ ਹੀ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਲੈ ਕੇ ਆਇਆ ਇਹ ਗੱਲ ਬਿਲਕੁਲ ਸਪੱਸ਼ਟ ਹੋ ਗਈ ਉਹ ਲੋਕ ਕਿਤੇ ਆਪਣੀ ਗੱਲ ਤੋਂ ਅੱਗੇ ਪਿੱਛੇ ਮੁੱਕ ਨਹੀਂ ਸਕਦੇ ਇਹ ਦੋ ਚੀਜ਼ਾਂ ਬਹੁਤ ਕਲੀਅਰ ਹੋਈਆਂ ਇਲੈਕਸ਼ਨ ਦੇ ਵਿੱਚ ਸੋ ਬਹੁਤ ਵੱਡੀ ਜਿੱਤ ਹੋਈ ਆ ਮਝੈਲਾ ਨੂੰ ਇਸ ਗੱਲ ਦੀ ਵਧਾਈ ਆ ਧੰਨਵਾਦ ਆ ਜਿਹੜੇ ਲੋਕ ਇਹ ਸਮਝਦੇ ਹੀ ਕਿ ਮਾਝੇ 'ਚ ਸ਼ਾਇਦ ਪਾਰਟੀ ਕਮਜ਼ੋਰ ਆ ਜਾਂ ਮਾਝੇ 'ਚ ਨਹੀਂ ਮਤਲਬ ਉਹਨੀ ਪકડ ਨਹੀਂ ਗਈ ਅਸੀਂ ਪਿਛਲੀ ਵਾਰ ਜਦੋਂ ਮਤਲਬ ਪਿਛਲੀਆਂ ਚੋਣਾਂ ਹੋਈਆਂ ਉਦੋਂ ਅਸੀਂ 22 ਦੇ ਵਿੱਚ ਜਿਹੜੀਆਂ 16 ਸੀਟਾਂ ਮਾਝੇ ਦੇ ਵਿੱਚੋਂ ਜਿੱਤੀਆਂ ਸੀਗੀਆਂ ਐਰਕਾਂ ਸੀ 20 ਤੋਂ ਉੱਪਰ ਸੀਟਾਂ ਜਿਹੜੀਆਂ ਉਹ ਮਾਝੇ 'ਚੋਂ ਜਿੱਤ ਕੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਰਿਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਜਿਹੜੀਆਂ ਅਸੀਂ ਪਾਵਾਂਗੇ ਮਾਝੇ 'ਚ ਪਾਰਟੀ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰੂਗੀ ਔਰ ਮਾਝੇ 'ਚ ਪਾਰਟੀ ਨੂੰ ਹੋਰ ਚੰਗੀ ਤਰ੍ਹਾਂ ਜੜਾ ਉਹ ਵੀ ਮਜ਼ਬੂਤ ਕੀਤਾ ਜਾਊਗਾ ਮਾਝੇ ਦੇ ਜਿਹੜੇ ਮਸਲੇ ਆ ਬਾਰਡਰ ਦੇ ਜਿਹੜੇ ਮਸਲੇ ਆ ਉਹਨਾਂ ਮਸਲਿਆਂ ਨੂੰ ਕੇਂਦਰ ਸਤਾ ਕੇਂਦਰ ਸਰਕਾਰ ਤੱਕ ਖੜਨਾ ਆਪਣੀ ਸਰਕਾਰ ਕੋ ਹੱਲ ਕਰੋਣਾ ਉਹ ਇੱਕ ਕੰਮ ਅਸੀਂ ਆ ਸਾਲ ਜਿਹੜਾ ਉਹ ਕਰਾਂਗੇ 27 ਦੇ ਵਿੱਚ ਜਿੱਥੇ ਪੰਜਾਬ ਚ ਪਾਰਟੀ ਜਰੀਆ ਬਹੁਤ ਵੱਡੀ ਪੱਧਰ ਤੇ ਵਾਪਸੀ ਕਰੂਗੀ ਉੱਥੇ ਮਾਝੇ ਦੇ ਲੋਕ ਵੀ ਮਾਝੇ ਦੀ ਧਿਰਤੀ ਦੇ ਉੱਤੇ ਫਿਰ ਇੱਕ ਵਾਰ ਆ ਮਾਦੀ ਪਾਰਟੀ ਨੂੰ ਬੱਡੀ ਵਾਪਸੀ ਦੇਣੀ 27 ਦਾ ਗੱਲ ਕੀਤੀ ਹੈ ਕੱਲ ਬਿੱਟ ਜੇ ਨੇ ਰਾਜਾ ਬੜਿੰਗਵਲ ਉਹਦੇ ਇੱਕ ਪੋਸਟਰ ਜਾਰੀ ਕੀਤਾ ਗਿਆ ਸਹੀ ਵੀ ਹੈ। ਤਾਂ ਰਾਜਾ ਬੜਖ ਜੀ ਦਾ ਤੇ ਪੋਸਟਰ ਹੋ ਗਿਆ ਜਾਰੀ ਰਾਜਾ ਬੜਿੰਗ ਜੀ ਨੇ ਜਿਹੜੇ ਪੋਸਟਰ ਜਾਰੀ ਕੀਤੇ ਹੁਣ ਤੱਕ ਮੈਨੂੰ ਲੱਗਦਾ ਕਿ 27 ਆਉਂਦੇ ਆਉਂਦੇ ਪੰਜਾਬ ਚੋਂ ਕਾਂਗਰਸ ਖਤਮ ਹੋ ਜੂਗੀ। ਵੈਸੇ ਤੇ ਖਤਮ ਹੀ ਹੋ ਗਈ ਚੌਥੇ ਨੰਬਰ ਤੇ ਚਲੇ ਗਏ। ਉਹਨਾਂ ਨੂੰ ਆਪਣੇ ਆਪ ਵੀ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਉਹ ਲੋਕਾਂ ਦੇ ਹਵਾਲੇ ਦੀ ਲੀਡਰਸ਼ਿਪ ਨਹੀਂ ਨਾ ਉਹਨਾਂ ਨੂੰ ਪਤਾ ਕਿ ਲੋਕਾਂ ਦੇ ਮਸਲੇ ਕੀ ਐ ਰਾਜੇ ਬੜਿੰਗੋ ਨਾਲ ਦੇ ਬੇਤੁੱਕੇ ਬਿਆਨ ਜਿਹੜੇ ਉਹਦਾ ਪ੍ਰਤਾਪ ਬਾਜਵੇ ਉਹਨਾਂ ਦਾ ਜਿਹੜਾ ਅਬਾ ਗਵਾ ਬੋਲਣਾ ਜਿਹੜਾ ਉਹ ਕਾਂਗਰਸ ਦੀ ਜੋ ਉੱਥੇ ਹਾਲਤ ਹੋਈ ਐ ਜੋ ਉੱਥੇ ਨੰਬਰ ਤੇ ਗਈ ਐ ਇਸ ਕਰਕੇ ਰਾਜੇ ਬੜਿੰਗੋ ਨਾਲ ਬਾਦੇ ਤੋਂ ਮੇਰਾ ਖਿਆਲ ਜਾਰੀ ਗੱਲ ਕਾਂਦੀ ਲੋੜ ਨਹੀਂ ਉਹਨਾਂ ਦਾ ਕੰਮ ਤੇ ਨਿਭੜ ਗਿਆ ਨਾਲ ਹੀ ਕਾਂਗਰਸ ਦਾ ਨਿਭੜ ਗਿਆ ਨਾਲ ਹੀ ਉਹਨਾਂ ਦਾ ਨਿਭੜ ਗਿਆ 27 ਚ ਮੱਝ ਚ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਦ ਹੋਊਗੀ ਤੁਸੀਂ ਦੇਖੋ ਤਰੀ ਬਸ ਸਭ ਇੱਕ ਸਵਾਲ ਲਾਸਟ ਹੋ ਰਿਹਾ ਕਿ ਤਰਨਤਾਰ ਦੇ ਵਿੱਚ ਲਕਸ਼ੇ ਤੋਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਪੰਥਕ ਵੋਟ ਇਥੇ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਸੀ ਮਨਦੀਪ ਸਿੰਘ ਖਾਲਸਾ ਸੀ ਫਿਰ ਵੀ ਆਮ ਆਦਮੀ ਪਾਰਟੀ 12000 ਵੋਟਾਂ ਦੇ ਫਰਕ ਦੇ ਨਾਲ ਜਿੱਤੀ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਹ ਗੱਲ ਸਮਝਣ ਦੀ ਲੋੜ ਹੈ ਕਿ ਮਾਝੇ ਦੇ ਲੋਕਾਂ ਨੇ ਤਰਨਤਾਰ ਦੇ ਲੋਕਾਂ ਨੇ ਵਿਕਾਸ ਨੂੰ ਵੋਟਾਂ ਪਾਈ ਵਿਕਾਸ ਨੂੰ ਪੈਲ ਦਿੱਤੀ ਇਹ ਜਿਹੜੇ ਬੰਦੇ ਇਦਾਂ ਦੀ ਸਿਆਸਤ ਕਰਦੇ ਰਹੇ ਧਰਮਾਂ ਦੀ ਜਾਤਾਂ ਪਾਤਾਂ ਦੀ ਹੁਣ ਤੱਕ ਉਨ੍ਹਾਂ ਦੀ ਸਿਆਸਤ ਜਿਹੜੀ ਆ ਤਰਨਤਾਨ ਦੇ ਲੋਕਾਂ ਨੇ ਨਕਾਰ ਦਿੱਤੀ ਲੋਕਾਂ ਨੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਸੀਗੇ ਉਹਨਾਂ ਕੰਮਾਂ ਤੇ ਮੋਹਰ ਲਾਈ ਆ ਔਰ ਲੋਕ ਪੰਜਾਬ ਦੇ ਵਿਕਾਸ ਚਾਹੁੰਦੇ ਆ ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ ਭਰਾਣੀਆਂ ਪਿਆ ਹੋ ਗਿਆ ਜੀ ਪੰਥ ਨੂੰ ਫਲਾਣ ਹੋ ਗਿਆ ਜੀ ਪੰਥ ਨੂੰ ਖਤਰਾ ਹੋ ਗਿਆ ਜੀ ਉਹ ਸਭ ਚੀਜ਼ਾਂ ਐਵੇਂ ਆ ਉਹ ਲੋਕ ਸਮਝਦੇ ਆ ਕਿ ਜਦ ਵਿਕਾਸ ਜਿਹੜਾ ਉਹ ਸਭ ਤੋਂ ਜ਼ਰੂਰੀ ਆ ਪੰਜਾਬ ਦੇ ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਵਿਕਾਸ ਕਰ ਰਹੀ ਆ ਜਿਹਦੇ ਤੁਹਾਨੂੰ ਆਪਣੇ 27 ਚ ਪਤਾ ਲੱਗ ਜੂਗਾ ਕਿ ਕੀ ਕੀ ਬਲਸਤੀ ਸੀ ਜਿਹੜੀ ਬੰਦੀ ਹੈ ਕਿਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 27 ਦੇ ਵਿੱਚ ਬਣੂਗੀ ਸ਼ਰਮਣੀ ਅਕਾਲੀ ਦਲ ਸ਼ਰਮਣੀ ਅਕਾਲੀ ਦਲ ਕਹਿੰਦਾ ਕਿ ਅਸੀਂ ਦੂਜੇ ਨੰਬਰ ਤੇ ਆਏ ਹਾਂ 27 ਦੇ ਪਹਿਲੇ ਨੰਬਰ ਤੇ ਆਵਾਂਗੇ ਸਰ ਜਿਹੜਾ ਦੂਜੇ ਨੰਬਰ ਤੇ ਹੈ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਇਹ ਸਿਲੈਕਸ਼ਨ ਦੇ ਪਹਿਲੂ ਵਿਚਾਰਨ ਵਾਲੇ ਉਹ ਮੈਂ ਤੁਹਾਨੂੰ ਕਹਿ ਤਾ ਕਿ ਗੈਂਗਸਟਰ ਜਿਹੜੇ ਪੰਜਾਬ ਦੇ ਵਿੱਚ ਕੌਣ ਲੈ ਕੇ ਆਇਆ ਅਕਾਲੀ ਦਲ ਲੈ ਕੇ ਆ ਨਸ਼ੇ ਕੌਣ ਲੈ ਕੇ ਆ ਪੰਜਾਬ ਚ ਅਕਾਲੀ ਦਲ ਲੈ ਕੇ ਆ ਔਰ ਇਸ ਲੈਕਚਰ ਦੇ ਵਿੱਚ ਨੰਗੇ ਚਿੱਟੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇ ਕੇ ਇਹ ਸਾਬਤ ਕਰਦਾ ਕਿ ਕੱਲੀ ਦਲ ਅਸਲ ਦੇ ਵਿੱਚ ਕਹਿੰਦਾ ਕੁਛ ਹੈ ਤਾਂ ਕਰਦਾ ਕੁਝ ਹੋਰ ਹੈ ਇਸ ਕਰਕੇ ਕੱਲੀ ਦਲ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹ ਬੇਤੁਕ ਕਹਿੰਦੇ ਜਿੱਥੇ ਪੰਥ ਤੋਂ ਬਿਨਾਂ ਕਿਹਨੂੰ ਵੋਟ ਹੀ ਨਹੀਂ ਪੈਣੀ ਜਿੱਤਰੇ ਕਿ ਦੀ ਪਾਣੀ ਹਾਸ ਤੇ ਇਸ ਕਰਕੇ ਕੱਲੀ ਦਲ ਦੇ ਬਿਆਨਾਂ 'ਚ ਕੋਈ ਧਮਖੰਮੀ ਨਹੀਂ ਨਾ ਕੋਈ ਬਹੁਤ ਉਹਨੂੰ ਸੀਰੀਅਸ ਲੈਣ ਦੀ ਲੋੜ ਹੈ ਧੰਨਵਾਦ ਧੰਨਵਾਦ